ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan dhan baba Kala mehar ji. ਤੇ ਆਪਾਂ ਖੜ੍ਹੇ ਹਾਂ ਜੀ ਅੱਜ ਆਪਾਂ Dhan dhan baba Kala mehar ji ਸਥਾਨ ਤੇ। ਤੇ ਅੱਜ 29 ਮਾਰਚ ਸਾਲ 2025 ਤੇ ਕੱਲ੍ਹ ਨੂੰ 30 ਮਾਰਚ 2025 ਬਾਬਾ ਜੀ ਦਾ ਸਾਲਾਨਾ ਜੋੜ mela ਹੈ। ਸੋ ਇੱਥੇ ਕੱਲ੍ਹ ਨੂੰ ਬਾਬਾ ਜੀ ਦਾ ਸਾਲਾਨਾ ਜੋੜ mela ਲੱਗਣਾ ਹੈ ਤੇ ਤੁਸੀਂ ਸਾਰੀਆਂ ਸੰਗਤਾਂ ਨੇ ਪਹੁੰਚਣਾ ਜ਼ਰੂਰ। ਇੱਧਰ ਬਾਬਾ ਜੀ ਸਥਾਨ ਵਾਸਤੇ ਲੰਗਰ ਦੀ ਵਿਵਸਥਾ ਹੈ ਤੇ ਨਾਲ ਇੱਥੇ ਆਪਣੇ ਸਟਾਲਾਂ ਲੱਗਦੀਆਂ ਨੇ ਤੇ ਇੱਧਰ ਬਾਹਰ ਜਿਹੜਾ ਪਾਰਕਿੰਗ ਦੀ ਵਿਵਸਥਾ ਕੀਤੀ ਗਈ ਹੈ। ਇੱਧਰ ਖੁੱਲ੍ਹੀ ਪਾਰਕਿੰਗ ਦੀ ਵਿਵਸਥਾ ਨਾਲ ਗੱਡੀਆਂ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਸੋ ਕੱਲ੍ਹ ਨੂੰ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਜ਼ਰੂਰ ਬਾਬਾ ਜੀ ਦੇ ਸਥਾਨ 'ਤੇ। ਇੱਥੇ ਵੀਰਾਂ ਭਰਾਵਾਂ ਵਾਸਤੇ ਆ ਲੰਗਰ ਦੀ ਵਿਵਸਥਾ, ਟੈਂਟ ਲੱਗਿਆ ਹੋਇਆ ਤੇ ਇਹਦੇ ਨਾਲ ਹੀ ਪਰਲੇ ਬੰਨੇ ਜਿਹੜੀ ਆਪਣੀ ਬਾਬਾ ਜੀ ਦਾ ਜਿਹੜਾ ਗੱਫਾ ਮਿਲਦਾ ਦਾਰੂ ਦਾ, ਉਹ ਮਿਲਣਾ ਹੈ। ਬਾਕੀ ਤੁਹਾਨੂੰ ਹੋਰ ਦਿਖਾਉਣੇ ਅੱਗੇ। ਆਹ ਬਾਬਾ ਜੀ ਸਥਾਨ ਤੇ ਇੱਥੇ ਮਿੱਟੀ ਨਿਕਲਦੀ ਹੈ ਤੇ ਇੱਥੇ ਆਪਾਂ ਜਿਹੜੇ ਜੋੜਾ ਆਉਂਦੇ ਆ ਵਿਆਹੇ ਵਰੇ ਜਾਂ ਆਪਾਂ ਆਪ ਮੱਥਾ ਟੇਕਦੇ ਹਾਂ ਆ ਕੇ ਇੱਥੇ। ਇੱਥੇ ਬਾਬਾ ਜੀ ਦੀ ਮਿੱਟੀ ਨਿਕਲਦੀ ਹੈ ਜੀ, ਇਹ ਉਹ ਸਥਾਨ ਹੈ। ਤੇ ਇੱਧਰ ਵੀਰਾਂ ਵਾਸਤੇ ਲੰਗਰ ਦਾ ਪ੍ਰਬੰਧ ਹੈ ਤੇ ਨਾਲ ਜਿਹੜਾ ਅਲੱਗ ਤੋਂ ਹੈ ਜਿਹੜਾ ਦਾਰੂ ਵਾਸਤੇ, ਉਹ ਅਲੱਗ ਤੋਂ ਪ੍ਰਬੰਧ ਕੀਤਾ ਗਿਆ। ਇੱਧਰ ਦਾਰੂ ਦਾ ਬਾਬੇ ਦਾ ਪ੍ਰਸ਼ਾਦ ਮਿਲਦਾ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਬਾਬੇ ਜੀ ਦੀ ਦਾਰੂ ਚੜ੍ਹ ਕੇ ਬਾਅਦ ਦੇ ਵਿੱਚ ਆਪਾਂ ਜਮ੍ਹਾਂ ਕਰਾਉਣੇ ਆ, ਉਹ ਸਾਹਮਣੇ ਉਹ ਕਮਰਾ ਹੈ, ਉੱਤੋਂ ਦੀ ਆ ਕੇ ਉਸ ਕਮਰੇ ਦੇ ਵਿੱਚ ਆਪਾਂ ਦਾਰੂ ਜਮ੍ਹਾਂ ਕਰਾ ਸਕਦੇ ਹਾਂ, ਜਾਂ ਆਪਾਂ ਪਿੱਛੇ ਵੀ ਉੱਧਰ ਜਿੱਥੇ ਬਾਬਾ ਜੀ ਦਾ ਮੱਥਾ ਟੇਕਦੇ ਹਾਂ, ਉੱਥੇ ਵੀ ਆਪਾਂ ਦਾਰੂ ਉਹਨਾਂ ਨੂੰ, ਸੇਵਾਦਾਰਾਂ ਨੂੰ ਫੜਾ ਸਕਦੇ ਹਾਂ। ਇੱਧਰ ਬਾਬਾ ਜੀ ਦਾ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ, ਜਿੱਥੇ ਮਾਤਾ ਸਾਡੀਆਂ ਲੰਗਰ ਦੀ ਸੇਵਾ ਕਰਨਗੀਆਂ। ਤੇ ਇੱਧਰ ਸਾਡੇ ਇੱਥੇ ਹਲਵਾਈ ਲੱਗ ਰਹੇ ਆ, ਇੱਧਰ ਹਲਵਾਈਆਂ ਦਾ ਪ੍ਰਬੰਧ ਹੋ ਰਿਹਾ ਸਾਡੇ ਪਿੱਛੇ ਬਰਾਂਡਿਆਂ ਦੇ ਵਿੱਚ। ਬਾਬਾ ਜੀ ਦੀ ਜੋ ਬਿਲਡਿੰਗ ਦਾ ਕੰਮ ਚੱਲ ਰਿਹਾ ਹੈ, ਤੇ ਤੁਸੀਂ ਸੇਵਾ ਨਿਭਾ ਸਕਦੇ ਹੋ। ਇਹ ਬਾਬਾ ਜੀ ਦੀ ਬਿਲਡਿੰਗ ਬਣ ਕੇ ਤਿਆਰ ਹੋ ਗਈ ਹੈ, ਬਾਕੀ ਹੋਰ ਪੱਥਰ ਲੱਗ ਰਿਹਾ ਅੰਦਰ ਇਹਦੇ, ਤੇ ਤੁਸੀਂ ਇਹ ਸੇਵਾ ਕਰ ਸਕਦੇ ਹੋ ਜੋ ਤੁਹਾਡੀ ਸ਼ਰਧਾ ਹੈ। ਬਾਬਾ ਜੀ ਦੇ ਸੇਵਾਦਾਰ ਬੈਠੇ ਹੋਏ ਇੱਧਰ।
ਇਹ ਬਾਬਾ ਜੀ ਦਾ ਸਥਾਨ ਹੈ ਜਿੱਥੇ ਮੱਥਾ ਟੇਕਿਆ ਜਾਂਦਾ ਹੈ ਤੇ ਇੱਧਰ ਬਾਬਾ ਜੀ ਦਾ ਪ੍ਰਸ਼ਾਦ ਮਿਲੂਗਾ। ਸੋ ਕੱਲ੍ਹ ਨੂੰ ਇੱਥੇ ਪ੍ਰਸ਼ਾਦ ਦਾ ਪ੍ਰਬੰਧ ਹੋਵੇਗਾ। ਕਿਸੇ ਨੇ ਵੀ ਇੱਥੇ ਜਦੋਂ ਆਪਾਂ ਮੱਥਾ ਟੇਕਣਾ ਦਾਰੂ ਦਾ ਅੰਦਰ ਜਾਂ ਕੋਈ ਵੀ ਪ੍ਰਸ਼ਾਦ ਚੜਾਉਣਾ ਹੈ, ਤੇ ਤੁਸੀਂ ਉਹ ਪ੍ਰਸ਼ਾਦ ਲਿਆ ਕੇ ਇਸ ਜਗ੍ਹਾ ਤੇ ਮੱਥਾ ਟੇਕ ਕੇ ਇੱਧਰ ਤੇ ਇੱਥੇ ਪ੍ਰਸ਼ਾਦ ਵਾਲੇ ਬੈਠੇ ਹੋਣਗੇ। ਸੋ ਤੁਸੀਂ ਇੱਥੇ ਪ੍ਰਸ਼ਾਦ ਜਮ੍ਹਾਂ ਕਰਾ ਸਕਦੇ ਹੋ, ਦਾਰੂ ਦਾ ਵੀ ਤੇ ਲੱਡੂਆਂ ਦਾ ਵੀ, ਜੋ ਤੁਹਾਡਾ ਪ੍ਰਸ਼ਾਦ ਸੁੱਖਿਆ ਹੋਇਆ ਇੱਥੇ ਪ੍ਰਸ਼ਾਦ ਦਾ ਪ੍ਰਬੰਧ ਹੋਵੇਗਾ। ਇਹ ਬਾਬਾ ਜੀ ਦਾ ਸਥਾਨ ਹੈ ਤੇ ਬਾਬਾ ਜੀ ਦੇ ਸਥਾਨ ਤੇ ਬਿਲਡਿੰਗ ਦੀ ਸੇਵਾ ਵੀ ਚੱਲ ਰਹੀ ਹੈ, ਤੁਸੀਂ ਯੋਗਦਾਨ ਪਾ ਸਕਦੇ ਹੋ। ਤੇ ਅੱਜ ਮੇਲੇ ਦਾ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ।